ਜਿਵੇਂ ਹੀ ਇੱਕ ਵਾਰ ਪਾਣੀ ਲੱਥੇਗਾ, ਉਸ ਤੋਂ ਬਾਅਦ ਸਾਰਾ ਦਾ ਸਾਰਾ ਆਪਾਂ ਜਾਇਜ਼ਾ ਲਵਾਂਗੇ ਕਿ ਕਿਸ ਖੇਤ ਦਾ ਕਿਸਾਨ ਦਾ ਕਿੰਨਾ ਕਿੰਨਾ ਨੁਕਸਾਨ ਹੋਇਆ, ਐਂਡ ਉਸ ਅਕੋਰਡਿੰਗਲੀ ਜੋ ਵੀ ਬਣਦਾ ਮੁਆਵਜ਼ਾ ਸਰਕਾਰ ਤੈਅ ਕਰੇਗੀ, ਉਹ ਅਸੀਂ ਹਰ ਇੱਕ ਬੰਦੇ ਤੱਕ ਜ਼ਰੂਰ ਦੇਵਾਂਗੇ, ਤਾਂ ਕਿ ਜੋ ਵੀ ਇਹ ਆਰਥਿਕ ਸਥਿਤੀ ਖਰਾਬ ਹੋਈ ਪਈ ਹੈ, ਇਹਦੇ ਵਿੱਚ ਵੱਧ ਤੋਂ ਵੱਧ ਜਿਹੜੇ ਆ ਕਿਸਾਨ ਜਿਹੜੇ ਆ ਉਹਨਾਂ ਨੂੰ ਨੁਕਸਾਨ ਜਿਹੜਾ ਵਾ ਘੱਟ ਤੋਂ ਘੱਟ ਹੋਵੇ ਤੇ ਵੱਧ ਤੋਂ ਵੱਧ ਲੋਕਾਂ ਨੂੰ ਅਸੀਂ ਉਹ ਜਿਹੜਾ ਵਾ ਮੁਆਵਜ਼ਾ ਪਹੁੰਚਾਈਏ।
ਕਿੰਨੇ ਪਿੰਡਾਂ ਦੇ ਵਿੱਚ ਪਾਣੀ ਖੇਤਾਂ ਦੇ ਵਿੱਚ ਜਿਹੜਾ ਕਹਿ ਲਈਏ ਵੀ?
ਜਿਹੜੇ ਇੱਥੇ ਆਸ-ਪਾਸ ਦੇ ਤਿੰਨ ਚਾਰ ਪਿੰਡ ਨੇ, ਉਹ ਆ ਬਡਲੀ ਪਿੰਡ ਹੈ, ਇਹ ਆ ਇਸ ਤੋਂ ਅੱਗੇ ਉਲਟਪੁਰ ਪਿੰਡ ਆ, ਜੋ ਕਿ ਘੱਗਰ ਦੇ ਬਿਲਕੁਲ ਨਾਲ ਲੱਗਦੇ ਨੇ। ਐਂਡ ਉਹਨਾਂ ਪਿੰਡਾਂ ਦੇ ਵਿੱਚ ਖੇਤਾਂ ਦੇ ਵਿੱਚ ਤਾਂ ਨੁਕਸਾਨ ਜ਼ਰੂਰ ਹੈ ਇਸ ਟਾਈਮ ਦੇ ਉੱਤੇ ਜੋ ਦੇਖਣ ਨੂੰ ਮਿਲ ਰਿਹਾ। ਜਿਹੜੇ ਸਾਡੇ ਵਾਸਤੇ ਚੰਗੀ ਚੀਜ਼ ਇਹ ਹੈ ਕਿ ਪਿੰਡ ਦੇ ਵਿੱਚ ਕਿਸੇ ਦੇ ਵਿੱਚ ਹਾਲੀ ਪਾਣੀ ਨਹੀਂ ਵੜਿਆ। ਸਾਡੀ ਕੋਸ਼ਿਸ਼ ਇਹੀ ਹੈ ਕਿ ਜਿਹੜਾ ਇਹ ਨੁਕਸਾਨ ਆ ਘੱਟ ਤੋਂ ਘੱਟ ਹੋਵੇ। ਉਸ ਦੇ ਲਈ ਅਸੀਂ ਪ੍ਰਸ਼ਾਸਨ ਵੱਲੋਂ ਮਦਦ ਕਰ ਰਹੇ ਹਾਂ ਹਰ ਇੱਕ ਤਰ੍ਹਾਂ ਦੀ, ਪਿੰਡ ਦੇ ਵਾਲਿਆਂ ਦੇ ਨਾਲ ਸੁਣ ਰਹੇ ਹਾਂ।
ਪ੍ਰਸ਼ਾਸਨ ਵੱਲੋਂ ਅਪੀਲ ਹੋਈ ਹੈ ਕਿ ਕੋਈ ਵੀ ਆਪਣੇ ਡੰਗਰ ਵੱਛੇ ਨੂੰ ਕੋਈ ਪਾਣੀ ਪੀਣ ਦੇ ਲਈ ਰੱਖਦਾ ਹੈ ਤਾਂ ਉਹਦੇ ਵਿੱਚ ਪੋਟਾਸ਼ੀਅਮ ਦੀ ਇੱਕ ਚੁਟਕੀ ਜ਼ਰੂਰ ਪਾਈ ਜਾਵੇ।
ਜਿਵੇਂ ਹੀ ਪਾਣੀ ਘਟਦਾ ਸ਼ੁਰੂ ਹੋਏਗਾ, ਕਿਉਂਕਿ ਉਸ ਟਾਈਮ ਦੇ ਉੱਤੇ ਬਿਮਾਰੀਆਂ ਫੈਲਣ ਦਾ ਸਭ ਤੋਂ ਵੱਧ ਖਤਰਾ ਰਹਿੰਦਾ, ਤੇ ਮੈਡੀਸਿਨ ਪਹਿਲੋਂ ਹੀ ਹੈਲਥ ਆਫੀਸਰ ਜਿਹੜੇ ਨੇ ਉਹਨਾਂ ਨੂੰ ਡਿਊਟੀ ਲਗਾ ਦਿੱਤੀ ਗਈ ਹੈ, ਮੈਡੀਕਲ ਆਫੀਸਰ ਜਿਹੜੇ ਉਹਨਾਂ ਨੂੰ ਦੱਸ ਦਿੱਤਾ ਗਿਆ ਐਂਡ ਉਹ ਵੀ ਹੁਣ ਪਹੁੰਚ ਕਰਨੀ ਸ਼ੁਰੂ ਕਰ ਦੇਣਗੇ ਜਿਵੇਂ ਜਿਵੇਂ ਜ਼ਰੂਰਤ ਜਿਹੜੀ ਆ ਉਹਨਾਂ ਚੀਜ਼ਾਂ ਦੀ।
ਮੇਰੇ ਪਿੱਛੇ ਜਿਹੜੀ ਤੁਸੀਂ ਇਹ ਤਸਵੀਰ, ਇਹ ਘੱਗਰ ਦੀ ਹੈ। ਪਾਣੀ ਦੇ ਹਾਲਾਤ ਨੇ ਆਸ-ਪਾਸ ਦੇ ਖੇਤਾਂ ਦੇ ਵਿੱਚ ਤਾਂ ਕਾਫੀ ਜਿਹੜਾ ਮੰਜ਼ਰ ਆ ਉਹ ਵੇਖਿਆ ਨਹੀਂ ਜਾਂਦਾ। ਤਾਂ ਮੌਕੇ ਦਾ ਜਾਇਜ਼ਾ ਲੈਣ ਲਈ ਨਾਇਬ ਤਹਿਸੀਲਦਾਰ ਸਾਹਿਬ ਪਹੁੰਚੇ ਨੇ, ਮਿਸਟਰ ਰਮਾਨ ਜੀ, ਗੱਲਬਾਤ ਕਰਦੇ ਹਾਂ। ਸਰ, ਤੁਸੀਂ ਮੌਕੇ ਦਾ ਜਾਇਜ਼ਾ ਲੈ ਕੇ ਆਏ ਹੋ, ਕੀ ਲੱਗਦਾ ਹੈ, ਕੀ ਹਾਲਾਤ ਨੇ?
ਦੇਖੋ ਜੀ, ਪਿੱਛੇ ਤਾਂ ਜੋ ਅਸੀਂ ਇਨਫੋਰਮੇਸ਼ਨ ਲਈ ਆ, ਪਿੱਛੇ ਪਾਣੀ ਘਟ ਰਿਹਾ ਵਾ। ਹੁਣ ਇੱਥੇ ਆਉਂਦੇ ਆਉਂਦੇ ਪਾਣੀ ਘਟਦਿਆਂ ਥੋੜ੍ਹਾ ਜਿਹਾ ਸਮਾਂ ਲੱਗ ਰਿਹਾ, ਬਟ ਜਿਹੜੇ ਸਾਡੇ ਵਾਸਤੇ ਚੰਗੀ ਚੀਜ਼ ਇਹ ਹੈ ਕਿ ਪਿੰਡ ਦੇ ਵਿੱਚ ਕਿਸੇ ਦੇ ਵਿੱਚ ਹਾਲੀ ਪਾਣੀ ਨਹੀਂ ਵੜਿਆ ਤੇ ਪਿੰਡ ਦੇ ਵਿੱਚ ਨੁਕਸਾਨ ਤਾਂ ਨਹੀਂ ਹੈ, ਫਸਲਾਂ ਦਾ ਜ਼ਰੂਰ ਨੁਕਸਾਨ ਹੋ ਰਿਹਾ।
ਜੀ,
ਐਂਡ ਸਾਡੀ ਕੋਸ਼ਿਸ਼ ਇਹੀ ਹੈ ਕਿ ਜਿਹੜਾ ਇਹ ਨੁਕਸਾਨ ਆ ਘੱਟ ਤੋਂ ਘੱਟ ਹੋਵੇ। ਉਸ ਦੇ ਲਈ ਅਸੀਂ ਪ੍ਰਸ਼ਾਸਨ ਵੱਲੋਂ ਮਦਦ ਕਰ ਰਹੇ ਹਾਂ ਹਰ ਇੱਕ ਤਰ੍ਹਾਂ ਦੀ, ਪਿੰਡ ਦੇ ਵਾਲਿਆਂ ਦੇ ਨਾਲ ਸੁਣ ਰਹੇ ਹਾਂ, ਜਿਹੜੀ ਜਿਹੜੀ ਇਹਨਾਂ ਦੀ ਡਿਮਾਂਡ ਆ ਉਸੇ ਤਰੀਕੇ ਨਾਲ ਅਸੀਂ ਨਾਲੋਂ ਨਾਲ ਹੀ ਪੂਰੀ ਕਰ ਰਹੇ ਹਾਂ।
ਜਿਵੇਂ ਆ ਨਾਲ ਇੱਕ ਦੋ ਪਿੰਡ ਦੱਸਦੇ ਨੇ, ਸਾਧੂ ਨਗਰ, ਜਲਾਹ ਖੇੜੀ, ਜਿੱਥੇ ਪਿੰਡਾਂ ਦੇ ਵਿੱਚ ਵੀ ਪਾਣੀ ਵੜਿਆ ਹੈ। ਹਾਲਾਂਕਿ ਜਿਹੜਾ ਇੱਥੇ ਡੇਰਿਆਂ ਤੇ ਰਹਿੰਦੇ ਨੇ ਆਸ-ਪਾਸ ਲੋਕ, ਉੱਥੇ ਤੱਕ ਵੀ ਪਾਣੀ ਦੀ ਜਿਹੜੀ ਮਾਰ ਹੋ ਰਹੀ ਹੈ, ਪਰ ਖੇਤਾਂ ਦੀ ਜਿਹੜੀ ਮਾਰ ਹੈ ਉਹ ਵੇਖੀ ਨਹੀਂ ਜਾਂਦੀ। ਕੀ ਸਰਕਾਰ ਦੇ ਕੀ ਢੁਕਵੇਂ ਕਦਮ ਨੇ, ਕੀ ਸਰਕਾਰ ਕਦਮ ਚੁੱਕਣ ਜਾ ਰਹੀ ਹੈ?
ਦੇਖੋ ਜੀ, ਇਹ ਤੇ ਜਿਵੇਂ ਹੀ ਇੱਕ ਵਾਰ ਪਾਣੀ ਲੱਥੇਗਾ, ਉਸ ਤੋਂ ਬਾਅਦ ਸਾਰਾ ਦਾ ਸਾਰਾ ਆਪਾਂ ਜਾਇਜ਼ਾ ਲਵਾਂਗੇ ਕਿ ਕਿਸ ਖੇਤ ਦਾ ਕਿਸਾਨ ਦਾ ਕਿੰਨਾ ਕਿੰਨਾ ਨੁਕਸਾਨ ਹੋਇਆ, ਐਂਡ ਉਸ ਅਕੋਰਡਿੰਗਲੀ ਜੋ ਵੀ ਬਣਦਾ ਮੁਆਵਜ਼ਾ ਸਰਕਾਰ ਤੈਅ ਕਰੇਗੀ, ਉਹ ਅਸੀਂ ਹਰ ਇੱਕ ਬੰਦੇ ਤੱਕ ਜ਼ਰੂਰ ਦੇਵਾਂਗੇ, ਤਾਂ ਕਿ ਜੋ ਵੀ ਇਹ ਆਰਥਿਕ ਸਥਿਤੀ ਖਰਾਬ ਹੋਈ ਪਈ ਹੈ। ਇਹਦੇ ਵਿੱਚ ਵੱਧ ਤੋਂ ਵੱਧ ਜਿਹੜੇ ਆ ਕਿਸਾਨ ਜਿਹੜੇ ਆ ਉਹਨਾਂ ਨੂੰ ਨੁਕਸਾਨ ਜਿਹੜਾ ਵਾ ਘੱਟ ਤੋਂ ਘੱਟ ਹੋਵੇ ਤੇ ਵੱਧ ਤੋਂ ਵੱਧ ਲੋਕਾਂ ਨੂੰ ਅਸੀਂ ਉਹ ਜਿਹੜਾ ਵਾ ਮੁਆਵਜ਼ਾ ਪਹੁੰਚਾਈਏ।
ਮੁਆਵਜ਼ੇ ਦੇ ਨਾਲ ਸਰ ਦੇਖਿਆ ਜਾਵੇ ਜੇ ਪਾਣੀ ਜਦੋਂ ਲੱਥਣਾ ਹੈ, ਕਈ ਤਰ੍ਹਾਂ ਦਾ ਬਿਮਾਰੀਆਂ ਨਾਲ ਲੈ ਕੇ ਜ਼ਰੂਰ ਆਏਗਾ। ਉਹਨਾਂ ਬਿਮਾਰੀਆਂ ਤੋਂ ਬਚਣ ਦੇ ਲਈ ਕਿਸ ਤਰ੍ਹਾਂ ਦੇ ਕਦਮ ਚੁੱਕੇ ਜਾ ਰਹੇ ਨੇ? ਕਿਉਂਕਿ ਪ੍ਰਸ਼ਾਸਨ ਵੱਲੋਂ ਅਪੀਲ ਹੋਈ ਹੈ ਕਿ ਕੋਈ ਵੀ ਆਪਣੇ ਡੰਗਰ ਵੱਛੇ ਨੂੰ ਕੋਈ ਪਾਣੀ ਪੀਣ ਦੇ ਲਈ ਰੱਖਦਾ ਹੈ ਤਾਂ ਉਹਦੇ ਵਿੱਚ ਪੋਟਾਸ਼ੀਅਮ ਦੀ ਇੱਕ ਚੁਟਕੀ ਜ਼ਰੂਰ ਪਾਈ ਜਾਵੇ। ਹਾਲਾਂਕਿ ਜੇ ਮੈਂ ਮਾਝੇ ਵਾਲੇ ਪਾਸੇ ਗਿਆ ਤਾਂ ਉੱਥੇ ਪ੍ਰਸ਼ਾਸਨ ਵੱਲੋਂ ਖੁਦ ਉਹ ਪੋਟਾਸ਼ੀਅਮ ਸ਼ਾਇਦ ਕੋਈ ਦਵਾਈ ਤਰ੍ਹਾਂ ਹੈ, ਉਹ ਖੁਦ ਪਿੰਡਾਂ ਦੇ ਵਿੱਚ ਤਕਸੀਮ ਕੀਤੀ ਗਈ।
ਸਾਡੇ ਵੱਲੋਂ ਵੀ ਇਹੀ ਇਸ ਟਾਈਮ ਦੇ ਉੱਤੇ ਸਾਰੇ ਦੇ ਸਾਰੇ ਜਿਹੜੇ ਮੈਡੀਸਨ ਹੈਗੀ ਆ ਉਹ ਤਾਂ ਆ ਚੁੱਕੀ ਆ, ਸਟਾਕਸ ਆ ਚੁੱਕੇ ਨੇ ਅਤੇ ਜਿਵੇਂ ਹੀ ਪਾਣੀ ਘੱਟਦਾ ਸ਼ੁਰੂ ਹੋਏਗਾ, ਕਿਉਂਕਿ ਉਸ ਟਾਈਮ ਦੇ ਉੱਤੇ ਬਿਮਾਰੀਆਂ ਫੈਲਣ ਦਾ ਸਭ ਤੋਂ ਵੱਧ ਖਤਰਾ ਰਹਿੰਦਾ, ਅਤੇ ਮੈਡੀਸਿਨ ਪਹਿਲੋਂ ਹੀ ਹੈਲਥ ਆਫਿਸਰ ਜਿਹੜੇ ਨੇ ਉਹਨਾਂ ਨੂੰ ਡਿਊਟੀ ਲਗਾ ਦਿੱਤੀ ਗਈ ਹੈ, ਮੈਡੀਕਲ ਆਫਿਸਰ ਜਿਹੜੇ ਉਹਨਾਂ ਨੂੰ ਦੱਸ ਦਿੱਤਾ ਗਿਆ ਐਂਡ ਉਹ ਵੀ ਹੁਣ ਪਹੁੰਚ ਕਰਨੀ ਸ਼ੁਰੂ ਕਰ ਦੇਣਗੇ ਜਿਵੇਂ ਜਿਵੇਂ ਜ਼ਰੂਰਤ ਜਿਹੜੀ ਆ ਉਹਨਾਂ ਚੀਜ਼ਾਂ ਦੀ ਪੈਣੀ ਸ਼ੁਰੂ ਹੋ।
ਕਿੰਨੇ ਪਿੰਡਾਂ ਦੇ ਵਿੱਚ ਪਾਣੀ ਖੇਤਾਂ ਦੇ ਵਿੱਚ ਜਿਹੜਾ ਕਹਿ ਲਈਏ ਵੀ?
ਜਿਹੜੇ ਇੱਥੇ ਆਸ-ਪਾਸ ਦੇ ਤਿੰਨ ਚਾਰ ਪਿੰਡ ਨੇ, ਉਹ ਆ ਬਡਲੀ ਪਿੰਡ ਹੈ, ਇਹ ਆ ਇਸ ਤੋਂ ਅੱਗੇ ਉਲਟਪੁਰ ਪਿੰਡ ਆ ਜੋ ਕਿ ਘੱਗਰ ਦੇ ਬਿਲਕੁਲ ਨਾਲ ਲੱਗਦੇ ਨੇ। ਐਂਡ ਉਹਨਾਂ ਪਿੰਡਾਂ ਦੇ ਵਿੱਚ ਖੇਤਾਂ ਦੇ ਵਿੱਚ ਤਾਂ ਨੁਕਸਾਨ ਜ਼ਰੂਰ ਹੈ ਇਸ ਟਾਈਮ ਦੇ ਉੱਤੇ ਜੋ ਦੇਖਣ ਨੂੰ ਮਿਲ ਰਿਹਾ। ਬਾਕੀ ਸਾਡੀ ਕੋਸ਼ਿਸ਼ ਇਹੀ ਹੈ ਕਿ ਨੁਕਸਾਨ ਜਿੰਨਾ ਘੱਟ ਤੋਂ ਘੱਟ ਹੋਵੇ ਉਨਾ ਹੀ ਬਿਹਤਰ ਹੈ।
ਟਾਂਗਰੀ ਦਾ ਕੀ ਦੇਖੀ ਜੀ ਇਸ ਸਮੇਂ, ਉਹਨਾਂ ਦੇ ਕੀ ਹਾਲਾਤ ਟਾਂਗਰੀ ਨਦੀ ਦੇ?
ਦੇਖੋ, ਟਾਂਗਰੀ ਨਦੀ ਬੇਸਿਕਲੀ ਦੇਵੀਗੜ੍ਹ ਦੇ ਵਿੱਚ ਜਿਹੜਾ ਨੁਕਸਾਨ ਕਰਦੀ ਹੈਗੀ ਆ, ਉਹ ਦੂਸਰੀ ਤਹਿਸੀਲ ਪੈ ਜਾਂਦੀ ਹੈ, ਦੁੱਧਨ ਸਾਦਾ ਤਹਿਸੀਲ ਦੇ ਵਿੱਚ ਪੈ ਜਾਂਦਾ ਹੈ।
ਜੀ
ਹਾਲਾਂਕਿ ਉਹਦੇ ਬਾਰੇ ਮੈਂ ਤੁਹਾਨੂੰ ਜ਼ਿਆਦਾ ਨਹੀਂ ਦੱਸ ਸਕਦਾ ਕਿਉਂਕਿ ਉਹ ਬੈਟਰ ਤੁਹਾਨੂੰ ਉੱਥੋਂ ਦੇ ਹੀ ਦੱਸ ਸਕਦੇ ਨੇ SDM ਸਾਹਿਬ ਜਾਂ ਤਹਿਸੀਲਦਾਰ ਸਾਹਿਬ।
ਬਿਲਕੁਲ। ਬਿਲਕੁਲ।
ਬਟ ਕੋਸ਼ਿਸ਼ ਇਹੀ ਆ ਕਿ ਜਿੰਨੀ ਚਿਰ ਤੱਕ ਹਾਲਾਤ ਨਾਜ਼ੁਕ ਨੇ ਲੋਕਾਂ ਨੂੰ ਅਵੇਅਰ ਰੱਖੀਏ ਤਾਂ ਕੋਈ ਜਾਨ ਦਾ ਨੁਕਸਾਨ ਹੋਵੇ ਨਾ ਕਿਸੇ ਪਿੰਡ ਦੇ ਵਿੱਚ ਕੋਈ ਨੁਕਸਾਨ ਹੋਵੇ।
ਤਾਂ ਬਿਲਕੁਲ ਸਭ ਤੋਂ ਵੱਡੀ ਗੱਲ ਅਵੇਅਰਨੈਸ ਦੀ ਹੈ, ਅਸੀਂ ਲੋਕਾਂ ਨੂੰ ਅਵੇਅਰ ਕਰਨਾ ਹੈ। ਪ੍ਰਸ਼ਾਸਨ ਤੇ ਲੋਕ ਸਵਾਲ ਜ਼ਰੂਰ ਚੁੱਕਦੇ ਨੇ, ਪਰ ਪ੍ਰਸ਼ਾਸਨ ਆਪ ਇਸ ਟਾਈਮ ਪੱਬਾ ਭਾਰ ਹੈ, ਪ੍ਰਸ਼ਾਸਨ ਆਪ ਪਿੰਡਾਂ ਤੱਕ ਪਹੁੰਚ ਕਰ ਰਿਹਾ ਹੈ। ਲੋਕਾਂ ਦਾ ਸਵਾਲ ਚੁੱਕਣਾ ਜਾਇਜ਼ ਬਣਦਾ, ਪਰ ਫਿਰ ਵੀ ਅਸੀਂ ਜਿੱਥੋਂ ਤੱਕ ਤਸਵੀਰ ਵੇਖੀ, ਪ੍ਰਸ਼ਾਸਨ ਹਰ ਪਿੰਡ ਦੇ ਵਿੱਚ ਪਹੁੰਚ ਕਰ ਰਿਹਾ ਔਰ ਸਭ ਤੋਂ ਵੱਡੀ ਅਵੇਅਰਨੈਸ ਹੈ ਵੀ ਅਸੀਂ ਅਵੇਅਰ ਰਹੀਏ ਵੀ ਇਹਨਾਂ ਜਦੋਂ ਇਹ ਕਹਿ ਲਈਏ ਵੀ ਪਾਣੀ ਲੱਥ ਜਾਣਾ ਹੈ, ਉਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਬਿਮਾਰੀਆਂ ਕਹਿ ਲਈਏ ਵੀ ਪਸ਼ੂਆਂ ਨੂੰ ਹੁੰਦੀਆਂ ਨੇ, ਡੰਗਰਾਂ ਨੂੰ ਹੁੰਦੀਆਂ ਨੇ, ਉਹਨਾਂ ਚੀਜ਼ਾਂ ਤੋਂ ਅਸੀਂ ਅਵੇਅਰ ਰਹਿਣਾ, ਆਪਣੀ ਜਾਨ ਮਾਲ ਦੀ ਰਾਖੀ ਕਰਨੀ ਹੈ ਔਰ ਅਵੇਅਰ ਰਹਿਣਾ, ਪਾਣੀ ਨੂੰ ਵੇਖਣਾ ਕਿ ਪਾਣੀ ਜੇ ਵੱਧਦਾ ਤਾਂ ਅਸੀਂ ਆਪਣੀਆਂ ਸੁਰੱਖਿਅਤ ਥਾਵਾਂ ਦੇ ਵੱਲ ਜਿਹੜਾ ਮੂਵ ਹੋ ਜਾਈਏ। ਬਾਕੀ ਤੁਸੀਂ ਪਿੱਛੇ ਤਸਵੀਰ ਵੇਖ ਰਹੇ ਹੋ, ਇਹ ਘੱਗਰ ਹੈ, ਆਸ-ਪਾਸ ਦੇ ਪਿੰਡਾਂ ਦੇ ਵਿੱਚ ਪਾਣੀ ਵੱਡੀ ਗਿਣਤੀ ਦੇ ਵਿੱਚ ਖੇਤਾਂ ਦੇ ਵਿੱਚ ਜਿਹੜਾ ਉਹ ਵੜ ਚੁੱਕਿਆ ਹੈ। ਤਾਂ ਇਹ ਇਸ ਸਮੇਂ ਦੀ ਅਪਡੇਟ ਜਿਹੜੀ ਤੁਹਾਨੂੰ ਕਹਿ ਲਈਏ ਵੀ ਘੱਗਰ ਤੋਂ, ਇਹ ਉਹ ਰੋਡ ਹੈ ਕਿ ਜਿਹੜਾ ਦੇਵੀਗੜ੍ਹ ਤੋਂ ਘੜਾਮ ਨੂੰ ਜਾਂਦਾ, ਅੰਦਰਲਾ ਰੋਡ ਹੈ ਸ਼ਾਦੀਪੁਰ ਵਾਲਾ। ਚੋਏ ਦੀਆਂ ਕੱਲ੍ਹ ਤਸਵੀਰਾਂ ਦੇਖੀਆਂ ਸੀ ਤੁਸੀਂ।
ਭੁੰਨਰਹੇੜੀ ਤੋਂ, ਸੌਰੀ, ਭੁੰਨਰਹੇੜੀ ਤੋਂ ਜਿਹੜਾ ਕੜਾਮ ਨੂੰ ਜਾਂਦਾ ਰੋਡ ਹੈ, ਅੰਦਰ ਵਾਲਾ ਰੋਡ ਹੈ, ਇਹ ਉੱਥੋਂ ਦੀਆਂ ਤਸਵੀਰਾਂ ਨੇ।